ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। Master cadre S S T Indian polity, ਇਹਦੇ ਵਿੱਚ ਅਸੀਂ ਅੱਜ Loksabha ਅਤੇ Rajyasabha ਬਾਰੇ ਤੁਹਾਨੂੰ ਮਹੱਤਵਪੂਰਨ ਜਾਣਕਾਰੀ ਦੇਵਾਂਗੇ। ਬਿਲਕੁਲ ਸ਼ਾਰਟ ਦੇ ਵਿੱਚ ਜਾਣਕਾਰੀ ਹੈ, ਜਿਸ ਤੇ ਆਧਾਰਿਤ ਕੁਐਸਚਨ ਪੁੱਛੇ ਜਾਂਦੇ ਨੇ, ਬਿਲਕੁਲ ਉਹੀ ਜਾਣਕਾਰੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਤੁਹਾਨੂੰ ਇਸੇ ਤਰ੍ਹਾਂ ਅਪਡੇਟ ਇਨਫੋਰਮੇਸ਼ਨ ਮਿਲਦੀ ਰਹੇ। ਤਾਂ ਸਟਾਰਟ ਕਰਦੇ ਹਾਂ ਜੀ। ਇਸ ਤੋਂ ਪਹਿਲਾਂ ਵਾਲੇ ਭਾਗ ਤੁਸੀਂ ਸਾਡੇ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਰੀਡ ਕਰ ਸਕਦੇ ਹੋ। ਪਲੇਲਿਸਟ ਵੀਡੀਓ ਵਿੱਚ ਜੋ ਵੀ ਲਿੰਕ ਨੇ, ਉਹ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਮਿਲ ਜਾਣਗੇ। ਉਸ ਤੇ ਕਲਿੱਕ ਕਰਕੇ ਤੁਸੀਂ ਸਾਰੇ ਲੈਕਚਰ ਹੈ ਜਿਹੜੇ ਰੀਡ ਕਰ ਸਕਦੇ ਹੋ। ਤਾਂ ਸਟਾਰਟ ਕਰਦੇ ਹਾਂ ਜੀ। ਤਾਂ ਪਹਿਲਾਂ ਅਸੀਂ ਗੱਲ ਕਰਾਂਗੇ ਭਾਰਤ ਦੀ ਰਾਜ ਸਭਾ ਬਾਰੇ। ਪਹਿਲੇ ਦਾ ਪੁਆਇੰਟ ਹੈ, ਇਹ ਇੱਕ ਸਥਾਈ ਸਭਾ ਹੈ ਅਤੇ ਇਹਦਾ ਕਾਰਜਕਾਲ ਜਿਹੜਾ ਉਹ ਛੇ ਸਾਲ ਦਾ ਹੁੰਦਾ ਹੈ। ਇਸ ਦੇ ਦੋ ਸੌ ਪੰਜਾਹ ਤੋਂ ਜ਼ਿਆਦਾ ਮੈਂਬਰ ਨਹੀਂ ਹੋ ਸਕਦੇ। ਮੈਂਬਰਾਂ 'ਤੇ ਅਕਸਰ ਕੁਐਸਚਨ ਪੁੱਛਿਆ ਜਾਂਦਾ ਹੈ ਕਿ ਰਾਜ ਸਭਾ ਦੇ ਮੈਂਬਰ ਕਿੰਨੇ ਹੁੰਦੇ ਨੇ ਜਾਂ ਕਿੰਨੇ ਤੋਂ ਜ਼ਿਆਦਾ ਵੱਧ ਨਹੀਂ ਹੁੰਦੇ, ਤਾਂ ਦੋ ਸੌ ਪੰਜਾਹ ਤੋਂ ਜ਼ਿਆਦਾ ਮੈਂਬਰ ਨਹੀਂ ਹੋ ਸਕਦੇ। ਤੀਸਰਾ ਪੁਆਇੰਟ ਹੈ, ਦੋ ਸੌ ਪੰਜਾਹ ਦੇ ਵਿੱਚੋਂ ਦੋ ਸੌ ਅਠੱਤੀ ਚੁਣੇ ਜਾਂਦੇ ਹਨ। ਰਾਸ਼ਟਰਪਤੀ ਵੱਲੋਂ ਬਾਰਾਂ ਮੈਂਬਰ ਨੇ ਜਿਹੜੇ ਉਹ ਨਾਮਜ਼ਦ ਕੀਤੇ ਜਾਂਦੇ ਨੇ। ਤਾਂ ਰਾਸ਼ਟਰਪਤੀ ਦੇ ਕੁਐਸਚਨ ਪੁੱਛਿਆ ਜਾਂਦਾ ਹੈ ਕਿ ਰਾਸ਼ਟਰਪਤੀ ਵੱਲੋਂ ਕਿੰਨੇ ਮੈਂਬਰ ਹੈ ਉਹ ਨਾਮਜ਼ਦ ਕਰ ਸਕਦਾ ਹੈ, ਤਾਂ ਬਾਰਾਂ ਮੈਂਬਰ। ਹਰੇਕ ਸਦੱਸਿਆ ਜਿਹੜਾ ਉਹ ਭਾਰਤ ਦਾ ਨਾਗਰਿਕ ਹੋਣਾ ਜ਼ਰੂਰੀ ਹੈ। ਉਮਰ ਸੀਮਾ 'ਤੇ ਕੁਐਸਚਨ ਪੁੱਛਿਆ ਜਾਂਦਾ ਹੈ, ਉਮਰ ਸੀਮਾ ਤੀਹ ਸਾਲ ਤੋਂ ਉੱਪਰ ਅਤੇ ਘੱਟੋ ਘੱਟ ਉਮਰ ਤੀਹ ਸਾਲ। ਸੱਤਵਾਂ ਪੁਆਇੰਟ ਹੈ, ਇੱਕ ਤਿਹਾਈ ਸਦੱਸਿਆ ਹਰੇਕ ਦੂਜੇ ਸਾਲ ਸੇਵਾ ਮੁਕਤ ਰਿਟਾਇਰ ਹੋ ਜਾਂਦੇ ਨੇ ਇਹਦੇ ਵਿੱਚ। ਉਪ ਰਾਸ਼ਟਰਪਤੀ ਸਭਾ ਦਾ ਪ੍ਰਧਾਨ ਯਾਨੀ ਕਿ ਚੇਅਰਮੈਨ ਹੁੰਦਾ ਹੈ। ਵਿਧਾਨ ਸਭਾਵਾਂ ਦੇ ਸਦੱਸਿਆ ਰਾਜ ਸਭਾ ਦੇ ਮੈਂਬਰ ਚੁਣਦੇ ਨੇ। ਤਾਂ ਇਹ ਸਾਰੀ ਰਾਜ ਸਭਾ ਦੇ ਬਾਰੇ ਜਾਣਕਾਰੀ ਹੈ। ਅੱਗੇ Loksabha ਬਾਰੇ, ਤਾਂ ਬਿਲਕੁਲ ਵਿੱਚ ਸ਼ਾਰਟ ਦੇ ਵਿੱਚ ਕੁਐਸਚਨ ਤੁਸੀਂ ਕਹਿ ਸਕਦੇ ਹੋ। Loksabha ਦੇ ਵਿੱਚ ਪਹਿਲਾ ਪੁਆਇੰਟ ਹੈ, ਪੰਜ ਸੌ ਬਵੰਜਾ ਤੋਂ ਵੱਧ ਮੈਂਬਰ ਨਹੀਂ ਹੋ ਸਕਦੇ। ਹਰ ਸਦੱਸਿਆ ਸਿੱਧਾ ਜਨਤਾ ਦੁਆਰਾ ਚੁਣਿਆ ਜਾਂਦਾ ਹੈ। ਹਰ ਇੱਕ ਮੈਂਬਰ ਨੂੰ ਭਾਰਤ ਦਾ ਨਾਗਰਿਕ ਹੋਣਾ ਜ਼ਰੂਰੀ ਹੈ। Loksabha ਵਿੱਚ ਘੱਟ ਤੋਂ ਘੱਟ ਉਮਰ ਪੱਚੀ ਸਾਲ ਹੈ। ਹਰੇਕ ਸਦੱਸਿਆ ਘੱਟੋ ਘੱਟ ਪੰਜ ਲੱਖ ਨਾਗਰਿਕਾਂ ਦੀ ਨੁਮਾਇੰਦਗੀ ਕਰਦਾ ਹੋਵੇ। ਇਸ ਸਭਾ ਦਾ ਕਾਰਜਕਾਲ ਜਿਹੜਾ ਉਹ ਪੰਜ ਸਾਲ ਦਾ ਹੁੰਦਾ ਹੈ। Loksabha ਦਾ ਕਾਰਜਕਾਲ ਜਿਹੜਾ ਉਹ ਪੰਜ ਸਾਲ ਦਾ ਹੁੰਦਾ ਹੈ। ਰਾਸ਼ਟਰਪਤੀ ਇਸ ਨੂੰ ਪੰਜ ਸਾਲ ਤੋਂ ਪਹਿਲਾਂ ਵੀ ਭੰਗ ਕਰ ਸਕਦਾ ਹੈ। ਤਾਂ ਕਾਰਜਕਾਲ ਦੇ ਉੱਤੇ ਪ੍ਰਸ਼ਨ ਪੁੱਛਿਆ ਜਾਂਦਾ ਹੈ, ਉਮਰ ਦੇ ਵਿੱਚ ਪੁੱਛਿਆ ਜਾਂਦਾ ਹੈ, ਮੈਂਬਰਾਂ 'ਤੇ ਹੈ ਜੋ ਪੁੱਛਿਆ ਜਾਂਦਾ ਹੈ। ਤਾਂ ਅਲੱਗ-ਅਲੱਗ ਇਹ ਕੁਐਸਚਨ ਜਿਹੜੇ ਪੁੱਛੇ ਜਾਂਦੇ ਨੇ। ਅੱਠਵਾਂ ਪੁਆਇੰਟ ਹੈ, ਦੋ ਮੈਂਬਰ ਭਾਰਤੀ ਮੂਲ ਦੇ ਵਿਦੇਸ਼ੀ ਰਾਸ਼ਟਰਪਤੀ ਦੁਆਰਾ ਮੈਂਬ ਨਾਮਜ਼ਦ ਹੈ ਜਿਹੜੇ ਉਹ ਕੀਤੇ ਜਾ ਸਕਦੇ ਨੇ।
ਅਗਲਾ ਪੁਆਇੰਟ ਹੈ, ਸਭਾ ਦੇ ਸਦੱਸਿਆ ਸਪੀਕਰ ਅਤੇ ਡਿਪਟੀ ਸਪੀਕਰ ਚੁਣਦੇ ਹਨ, ਜੋ ਕਿ ਸਭਾ ਦੇ ਸਦੱਸਿਆਂ ਵਿੱਚੋਂ ਹੀ ਹੁੰਦੇ ਨੇ। ਸਪੀਕਰ ਹੈ ਜਿਹੜਾ ਉਹ ਸਭਾ ਦੀ ਪ੍ਰਧਾਨਗੀ ਕਰਦਾ ਹੈ। ਤਾਂ ਸਭਾ ਦੇ ਵਿੱਚ ਵਰਤਮਾਨ ਸਦੱਸਿਆ ਨੇ ਜਿਹੜੇ ਉਹ ਪੰਜ ਸੌ ਪੰਤਾਲੀ ਨੇ। ਤੇਰਾਂ ਸਦੱਸਿਆ ਕੇਂਦਰੀ ਸ਼ਾਸਿਤ ਪ੍ਰਦੇਸ਼ਾਂ ਦੀ ਨੁਮਾਇੰਦਗੀ ਕਰਦੇ ਹਨ। ਅੱਗੇ ਭਾਰਤ ਦੀ ਸਰਵਉੱਚ ਨਿਆਂਪਾਲਿਕਾ ਅਦਾਲਤ, ਇਹਦੇ ਬਾਰੇ ਤੁਹਾਨੂੰ ਅਸੀਂ ਜਾਣਕਾਰੀ ਦੇਵਾਂਗੇ। ਇਹ ਇਨਸਾਫ ਦੀ ਸਰਵਉੱਚ ਅਦਾਲਤ ਹੈ। ਇਸ ਦਾ ਇੱਕ ਮੁੱਖ ਨਿਆਂਪਾਲ ਮੁੱਖ ਜੱਜ ਹੁੰਦਾ ਹੈ। ਇਸ ਦੇ ਪੱਚੀ ਤੋਂ ਜ਼ਿਆਦਾ ਜੱਜ ਨਹੀਂ ਹੁੰਦੇ। ਤਾਂ ਜੱਜਾਂ 'ਤੇ ਅਕਸਰ ਕੁਐਸਚਨ ਪੁੱਛਿਆ ਜਾਂਦਾ ਹੈ। ਤਾਂ ਪੱਚੀ ਤੋਂ ਜ਼ਿਆਦਾ ਇਹਦੇ ਵਿੱਚ ਜੱਜ ਨਹੀਂ ਹੁੰਦੇ, ਜੋ ਭਾਰਤ ਦੀ ਸਰਵਉੱਚ ਨਿਆਂਪਾਲਿਕਾ ਹੈ, ਅਦਾਲਤ ਹੈ। ਅੱਗੇ ਕਾਰਜਕਾਲ, ਹਰੇਕ ਜੱਜ ਦਾ ਕਾਰਜਕਾਲ ਜਿਹੜਾ ਉਹ ਪੈਂਹਠ ਸਾਲ ਦੀ ਉਮਰ ਤੱਕ ਹੁੰਦਾ ਹੈ। ਤਾਂ ਕਾਰਜਕਾਲ 'ਤੇ ਵੀ ਪ੍ਰਸ਼ਨ ਪੁੱਛਿਆ ਜਾਂਦਾ ਹੈ। ਮੁੱਖ ਜੱਜ ਚੀਫ ਜਸਟਿਸ ਰਾਸ਼ਟਰਪਤੀ ਦੁਆਰਾ ਨਾਮਜ਼ਦ ਹੁੰਦਾ ਹੈ। ਉਸ ਦੀ ਸਲਾਹ ਨਾਲ ਰਾਸ਼ਟਰਪਤੀ ਬਾਕੀ ਜੱਜ ਨਾਮਜ਼ਦ ਕਰਦਾ ਹੈ। ਸੇਵਾ ਮੁਕਤ ਹੋਣ ਤੋਂ ਬਾਅਦ ਕੋਈ ਵੀ ਜੱਜ ਕਿਸੇ ਵੀ ਅਦਾਲਤ ਦੇ ਵਿੱਚ ਵਕਾਲਤ ਨਹੀਂ ਕਰ ਸਕਦਾ। ਭਾਰਤ ਦੀ ਸਰਵਉੱਚ ਅਦਾਲਤ ਦਿੱਲੀ ਵਿਖੇ ਹੈ। ਅੱਗੇ ਭਾਰਤੀ ਸੰਵਿਧਾਨ ਅਨੁਸਾਰ ਮੁੱਢਲੇ ਅਧਿਕਾਰ ਕਿਹੜੇ-ਕਿਹੜੇ ਨੇ, ਕਿਹੜੇ ਅਨੁਛੇਦ ਵਿੱਚ ਕਿਹੜਾ ਅਧਿਕਾਰ ਹੈ, ਤਾਂ ਇਹ ਮੋਸਟ ਇੰਪੋਰਟੈਂਟ ਹੈ, ਇਹਨਾਂ 'ਤੇ ਕੁਐਸਚਨ ਪੁੱਛੇ ਹੀ ਜਾਣਗੇ। ਲੋਕ ਸਭਾ, ਰਾਜ ਸਭਾ, ਅਦਾਲਤਾਂ ਅਤੇ ਅਧਿਕਾਰ। ਤਾਂ ਸਮਾਨਤਾ ਦਾ ਅਧਿਕਾਰ, ਤਾਂ ਇਹ ਕਿਹੜੇ ਅਨੁਛੇਦ 'ਚ ਆਉਂਦਾ? ਅਨੁਛੇਦ ਚੌਦਾਂ ਤੋਂ ਅਠਾਰਾਂ। ਆਜ਼ਾਦੀ ਦਾ ਅਧਿਕਾਰ, ਤਾਂ ਇਹ ਆਉਂਦਾ ਹੈ ਤੇਈ ਤੋਂ ਚੌਵੀ। ਸ਼ੋਸ਼ਣ ਦੇ ਵਿਰੁੱਧ ਅਧਿਕਾਰ, ਤਾਂ ਇਹ ਵੀ ਤੇਈ ਤੋਂ ਚੌਵੀ ਦੇ ਵਿੱਚ ਆਉਂਦਾ ਹੈ। ਧਾਰਮਿਕ ਆਜ਼ਾਦੀ ਦਾ ਅਧਿਕਾਰ, ਤਾਂ ਅਨੁਛੇਦ ਪੱਚੀ ਤੋਂ ਅਠਾਈ ਦੇ ਵਿਚਕਾਰ ਆਉਂਦਾ ਇਹ ਧਾਰਮਿਕ ਆਜ਼ਾਦੀ ਦਾ। ਅਕਸਰ ਸਮਾਨਤਾ ਦਾ ਅਧਿਕਾਰ 'ਤੇ ਪੁੱਛਿਆ ਜਾਂਦਾ ਹੈ, ਤਾਂ ਚੌਦਾਂ ਤੋਂ ਅਠਾਰਾਂ। ਅੱਗੇ ਸੱਭਿਅਤਾ ਅਤੇ ਸਿੱਖਿਆ ਲੈਣ ਦਾ ਅਧਿਕਾਰ, ਇਹ ਆਉਂਦਾ ਜੀ ਅਨੁਛੇਦ ਉਨੱਤੀ ਤੋਂ ਤੀਹ ਦੇ ਵਿਚਕਾਰ। ਸੰਵਿਧਾਨਕ ਉਪਚਾਰਾਂ ਦਾ ਅਧਿਕਾਰ, ਤਾਂ ਇਹ ਆਉਂਦਾ ਜੀ ਅਨੁਛੇਦ ਬੱਤੀ ਦੇ ਵਿੱਚ। ਸਿੱਖਿਆ ਦਾ ਅਧਿਕਾਰ ਹੈ ਜਿਹੜਾ ਉਹ ਦੋ ਹਜ਼ਾਰ ਦੋ ਵਿੱਚ ਇਹਨਾਂ ਵਿੱਚ ਸ਼ਾਮਲ ਕੀਤਾ ਗਿਆ ਹੈ। ਮੋਰਾਰਜੀ ਦੇਸਾਈ ਦੇ ਸਮੇਂ ਉੱਨੀ ਸੌ ਉਨਾਸੀ ਵਿੱਚ ਸੰਪਤੀ ਦਾ ਅਧਿਕਾਰ ਸੀ ਜਿਹੜਾ ਇਸ ਵਿੱਚੋਂ ਖਾਰਜ ਕੀਤਾ ਗਿਆ ਸੀ। ਤਾਂ ਇਸ 'ਤੇ ਆਧਾਰਿਤ ਕੁਐਸਚਨ ਪੁੱਟ ਕੀਤਾ ਜਾ ਸਕਦਾ ਹੈ ਸਿੱਖਿਆ ਦੇ ਅਧਿਕਾਰ ਦੇ ਸੰਬੰਧ ਵਿੱਚ ਕਿ ਕਦੋਂ ਸ਼ਾਮਲ ਕੀਤਾ ਗਿਆ ਸੀ। ਸਿੱਖਿਆ ਦਾ ਅਧਿਕਾਰ ਸੀ ਜਿਹੜਾ ਦੋ ਹਜ਼ਾਰ ਦੋ ਦੇ ਵਿੱਚ ਇਹਨਾਂ ਵਿੱਚ ਸ਼ਾਮਲ ਕੀਤਾ ਗਿਆ ਸੀ ਅਤੇ ਮੋਰਾਰਜੀ ਦੇਸਾਈ ਦੇ ਸਮੇਂ ਉੱਨੀ ਸੌ ਉਨਾਸੀ ਦੇ ਵਿੱਚ ਜਿਹੜਾ ਸੰਪਤੀ ਦਾ ਅਧਿਕਾਰ ਸੀ ਉਹ ਇਸ ਵਿੱਚੋਂ ਖਾਰਜ ਕਰ ਦਿੱਤਾ ਗਿਆ ਸੀ। ਇਸ ਤੋਂ ਇਲਾਵਾ ਹੋਰ ਮਹੱਤਵਪੂਰਨ ਗੱਲਾਂ ਨੇ।
ਅਨੁਛੇਦ ਪੱਚੀ ਅਨੁਸਾਰ ਹਿੰਦੂ ਦੀ ਪਰਿਭਾਸ਼ਾ ਵਿੱਚ ਪਾਰਸੀ ਸ਼ਾਮਲ ਨਹੀਂ ਹਨ। ਭਾਰਤੀ ਸੰਵਿਧਾਨ ਦੇ ਵਿੱਚ ਕੁੱਲ ਅਨੁਛੇਦ ਤਿੰਨ ਸੌ ਪਚਾਨਵੇਂ ਨੇ। ਭਾਰਤ ਵਿੱਚ ਪਹਿਲੀ ਵਾਰ ਐਮਰਜੈਂਸੀ, ਆਪਾਤਕਾਲੀਨ ਹਾਲਾਤ ਉੱਨੀ ਸੌ ਬਾਹਠ ਵਿੱਚ ਐਲਾਨੀ ਗਈ ਸੀ। ਸਭ ਤੋਂ ਪਹਿਲੀਆਂ ਸਥਾਪਿਤ ਉੱਚ ਅਦਾਲਤਾਂ ਬੰਬਈ, ਮਦਰਾਸ, ਕਲਕੱਤਾ ਅਠਾਰਾਂ ਸੌ ਬਾਹਠ ਈਸਵੀ ਦੇ ਵਿੱਚ। ਗਾਂਧੀ ਜੀ ਨੇ ਬੰਬਈ ਵਿੱਚ ਨਾਅਰਾ ਦਿੱਤਾ ਦਿੱਤਾ ਸੀਗਾ, ਕਰੋ ਜਾਂ ਮਰੋ। ਤਾਂ ਇਹ ਨਾਅਰੇ 'ਤੇ ਅਕਸਰ ਪੁੱਛਿਆ ਜਾਂਦਾ ਹੈ ਕਿ ਕਰੋ ਜਾਂ ਮਰੋ ਨਾਅਰਾ ਕਿੱਥੇ ਦਿੱਤਾ ਗਿਆ ਸੀ, ਕਿਸ ਦੁਆਰਾ ਦਿੱਤਾ ਗਿਆ ਸੀ? ਤਾਂ ਮਹਾਤਮਾ ਗਾਂਧੀ ਜੀ ਨੇ ਦਿੱਤਾ ਸੀ ਬੰਬਈ ਦੇ ਵਿੱਚ। ਹੰਟਰ ਕਮਿਸ਼ਨ ਰਿਪੋਰਟ ਸੀ ਜਿਹੜੀ ਉਹ ਜਲ੍ਹਿਆਂ ਵਾਲੇ ਬਾਗ ਦੇ ਕਾਂਡ ਨਾਲ ਸੰਬੰਧਿਤ ਸੀ। ਹੰਟਰ ਕਮਿਸ਼ਨ ਰਿਪੋਰਟ ਦੇ ਕੁਐਸਚਨ ਪੁੱਛਿਆ ਜਾਂਦਾ ਹੈ ਕਿ ਇਹਦੇ ਨਾਲ ਸੰਬੰਧ ਕਿਸ ਨਾਲ ਹੈ, ਤਾਂ ਜਲ੍ਹਿਆਂ ਵਾਲੇ ਬਾਗ ਦੇ ਕਾਂਡ ਨਾਲ ਇਹ ਰਿਪੋਰਟ ਸੀ ਜਿਹੜੀ ਸੰਬੰਧਿਤ ਸੀਗੀ, ਹੰਟਰ ਕਮਿਸ਼ਨ ਰਿਪੋਰਟ। ਲੋਕ ਸਭਾ ਦਾ ਸਭ ਤੋਂ ਘੱਟ ਉਮਰ ਦਾ ਸਪੀਕਰ ਤਾਂ ਉਹ ਸੀਗਾ ਜੇ ਐਮ ਸੀ ਬਾਲਯੋਗੀ। ਭਾਰਤੀ ਸੰਵਿਧਾਨ ਅਨੁਸਾਰ ਭਾਸ਼ਾਵਾਂ ਦੀ ਗਿਣਤੀ ਹੈ ਜਿਹੜੀ ਉਹ ਬਾਈ ਹੈ। ਪਹਿਲਾ ਆਜ਼ਾਦੀ ਲਈ ਵਿਦਰੋਹ ਤਾਂ ਅਠਾਰਾਂ ਸੌ ਸਤਵੰਜਾ ਦੇ ਵਿੱਚ ਹੋਇਆ ਸੀ, ਜਿਹੜਾ ਅਸਫਲ ਰਿਹਾ ਸੀਗਾ। ਸਭ ਤੋਂ ਛੋਟੀ ਉਮਰ ਦਾ ਪ੍ਰਧਾਨ ਮੰਤਰੀ ਤਾਂ ਉਹ ਸੀਗਾ ਸ੍ਰੀ ਰਾਜੀਵ ਗਾਂਧੀ। ਸੋ ਇਹ ਫੁੱਟਕਲ ਜਾਣਕਾਰੀ ਹੈ ਜੀ, ਬਿਲਕੁਲ ਸ਼ਾਰਟ ਦੇ ਵਿੱਚ ਅਸੀਂ ਤੁਹਾਨੂੰ ਪ੍ਰੋਵਾਈਡ ਕੀਤੀ ਹੈ। ਜੋ ਵੀ ਦਿਨ ਬਚੇ ਨੇ, ਤੁਹਾਨੂੰ ਕੰਟੀਨਿਊ ਅਸੀਂ Indian polity ਦੇ ਮੇਨ ਮੇਨ ਟੋਪਿਕ ਨੇ ਜਿਹੜੇ, ਇਹਦੇ ਉੱਤੇ ਤੁਹਾਨੂੰ ਅਸੀਂ ਪ੍ਰੋਵਾਈਡ ਕਰਦੇ ਰਹਾਂਗੇ। ਬਾਕੀ ਤੁਸੀਂ ਕਮੈਂਟ ਕਰ ਸਕਦੇ ਹੋ ਕਿਹੜਾ ਟੌਪਿਕ ਤੁਹਾਨੂੰ ਸ਼ਾਰਟ ਦੇ ਵਿੱਚ ਜਾਣਕਾਰੀ ਚਾਹੀਦੀ ਹੈ। ਸੋ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਜੀ, ਤਾਂ ਜੋ ਹਰ ਇੱਕ ਤੱਕ ਇਹਦਾ ਨੋਟੀਫਿਕੇਸ਼ਨ ਪਹੁੰਚ ਸਕੇ, ਜਾਣਕਾਰੀ ਲੈ ਸਕਣ, ਕਿਉਂਕਿ ਬਹੁਤ ਘੱਟ ਟਾਈਮ ਮਿਲਿਆ। ਪੇਪਰ ਬਿਲਕੁਲ ਸੌਖਾ ਆਏਗਾ ਪੰਜਾਬੀ ਦਾ, ਤੁਸੀਂ ਦੇਖ ਲਿਆ ਹੋਵੇਗਾ, ਬਿਲਕੁਲ ਈਜ਼ੀ ਹੈ। ਸੋ ਜ਼ਿਆਦਾ ਔਖਾ ਪੇਪਰ ਨਹੀਂ ਆਏਗਾ, ਬਿਲਕੁਲ ਸੌਖਾ ਆਏਗਾ। ਧੰਨਵਾਦ ਜੀ।